ਜਿਹੜੇ ਵੀ ਲੋਕ ਸੱਤ ਪੜ੍ਹੇ ਹੋਏ ਆ, ਉਹਨਾਂ ਲਈ ਮਿੱਤਰੋ ਪੋਸਟਾਂ ਓਪਨ ਹੋਈਆਂ ਨੇ Central Bank of India ਦੇ ਵਿੱਚ। ਦਸ ਪੜ੍ਹਿਆਂ ਲਈ ਅਲੱਗ ਤੋਂ ਪੋਸਟਾਂ ਨੇ, ਸੱਤ ਪੜ੍ਹਿਆਂ ਲਈ ਅਲੱਗ ਤੋਂ ਪੋਸਟਾਂ ਨੇ। ਪੂਰੀ ਜਾਣਕਾਰੀ ਕੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਪੂਰੀ ਜਾਣਕਾਰੀ ਤੁਸੀਂ ਇਸ ਵੀਡੀਓ ਤੋਂ ਸਮਝ ਸਕਦੇ ਹੋ। ਇਹ ਪੋਸਟਾਂ Central Bank of India ਵੱਲੋਂ ਖੋਲੀਆਂ ਗਈਆਂ ਨੇ ਮਿੱਤਰੋ। ਸੋਲਾਂ ਅੱਠ ਦੋ ਹਜ਼ਾਰ ਪੱਚੀ ਲਾਸਟ ਤਰੀਕ ਆ ਇਹਨਾਂ ਦੇ ਫਾਰਮ ਭਰਨ ਦੀ। ਗਾਰਡਨਰ ਦੀਆਂ ਤੇ ਵਾਚਮੈਨ ਦੀਆਂ ਇਹ ਪੋਸਟਾਂ ਨੇ, ਮਤਲਬ ਕਿ ਚੌਂਕੀਦਾਰ ਤੇ ਮਾਲੀ ਇਹਨਾਂ ਵੱਲੋਂ ਰੱਖੇ ਜਾਣੇ ਆ। ਬਾਈ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਕੈਂਡੀਡੇਟ ਨੇ ਜਿਹੜੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਜਿਹੜੀ ਉਮਰ ਦੀ ਛੂਟ ਆ, ਅਗਰ ਤੁਹਾਡੀ ਕਾਸਟ ਦੇ ਹਿਸਾਬ ਨਾਲ ਤੁਹਾਡੇ ਤੇ ਲਾਗੂ ਹੁੰਦੀ ਆ, ਤਾਂ ਤੁਹਾਨੂੰ ਉਹ ਵੀ ਮਿਲ ਜੇਗੀ। ਸੋ ਅੱਗੇ ਹੁਣ ਆਪਾਂ ਗੱਲ ਕਰ ਲੈਂਦੇ ਆ ਪ੍ਰੋਸੈਸ ਦੀ। ਤਾਂ ਮਿੱਤਰੋ, ਆਫਲਾਈਨ ਮੋਡ ਦੇ ਵਿੱਚ ਇਹ ਫਾਰਮ ਨੇ ਜਿਹੜੇ ਅਪਲਾਈ ਹੋਣੇ ਆ। ਪੂਰੀ ਜਾਣਕਾਰੀ ਮੈਨੇ YouTube channel ਦੇ ਉੱਪਰ ਵੀਡੀਓ ਬਣਾ ਕੇ ਦੇਤੀ ਹੈ, ਉੱਥੋਂ ਜਾ ਕੇ ਤੁਸੀਂ ਦੇਖ ਸਕਦੇ ਹੋ। YouTube channel ਦਾ ਲਿੰਕ ਮੈਨੇ ਬਾਇਓ 'ਚ ਦਿੱਤਾ ਹੋਇਆ, ਉਸ ਵੀਡੀਓ ਨੂੰ ਦੇਖ ਕੇ ਤੁਸੀਂ ਫਾਰਮ ਆਪਣਾ ਖੁਦ ਭਰ ਸਕਦੇ ਹੋ। ਤੇ ਬਾਕੀ ਅਗਰ ਸਾਡੇ ਤੋਂ ਫਾਰਮ ਭਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਮੇਰਾ ਨੰਬਰ ਚੱਲ ਰਿਹਾ, ਇਸ ਦੇ ਉੱਪਰ ਮੈਨੂੰ WhatsApp ਕਾਲ ਕਰ ਲਓ। ਤੁਹਾਡਾ ਫਾਰਮ ਅਸੀਂ ਵੀ ਇੱਥੋਂ ਭਰ ਕੇ ਤੁਹਾਨੂੰ ਦੇ ਦਾਂਗੇ ਜਾਂ ਤੁਹਾਨੂੰ ਗਾਈਡ ਕਰ ਦਾਂਗੇ, ਜੋ ਵੀ ਇਹਦੀ ਪੂਰੀ ਜਾਣਕਾਰੀ ਉਹਦੇ ਬਾਰੇ ਦੱਸ ਦਾਂਗੇ। ਸੋ ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਇਨਫੋਰਮੇਸ਼ਨ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਐਦਾਂ ਦੀਆਂ ਹੀ ਜਾਣਕਾਰੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਜੀ। ਧੰਨਵਾਦ।